24 ਸਾਲ ਦੀ ਸਾਡੀ ਇੱਕ ਭੈਣ ਆ ਜਿਹਨੂੰ 2016 ਤੋਂ ਜਿਹੜੀ ਹੈ ਕਿਡਨੀ ਪ੍ਰੋਬਲਮ ਆ ਤੇ ਘਰ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ। ਕਦੋਂ ਤੋਂ ਪ੍ਰੋਬਲਮ ਆ ਤੁਹਾਨੂੰ? ਕੀ ਕੀ ਸਮੱਸਿਆ ਜਿਹੜੀਆਂ ਨੇ ਫੇਸ ਕਰਨੀਆਂ ਪੈਂਦੀਆਂ ਨੇ?
ਪ੍ਰੋਬਲਮ ਤਾਂ 2016 ਚ ਸਟਾਰਟ ਹੋ ਗਈ ਸੀ।
ਜੀ।
ਹਾਂਜੀ, ਉਦੋਂ ਮੈਨੂੰ ਬਹੁਤ ਜ਼ਿਆਦਾ ਦੌਰੇ ਪੈ ਗਏ ਸੀਗੇ। ਹਾਂਜੀ, ਬਸ ਉਹ ਮੌਤ ਦੇ ਮੂੰਹ 'ਚ ਵਾਪਸ ਆ ਗਈ ਸੀ, ਪਰ ਹੁਣ ਮੈਨੂੰ ਉਮੀਦ ਨਹੀਂ।
ਉਮੀਦ ਨਹੀਂ? ਕਿਉਂ ਇਦਾਂ ਕਿਉਂ ਕਹਿ ਰਹੇ ਹੋ ਕਿ ਉਮੀਦ ਨਹੀਂ ਹੈ? ਹੈਂ? ਕੀ ਹੋਇਆ? ਰੋ ਕਿਉਂ ਰਹੇ ਹੋ ਤੁਸੀਂ? ਭਾਵੁਕ ਹੋ ਗਏ ਹੋ, ਕੀ ਹੋਇਆ?
ਸੁਪਨੇ ਤਾਂ ਛੋਟੇ ਹੁੰਦੇ ਹੀ ਮਰ ਗਏ। ਜਦੋਂ ਛੋਟਾ ਸੀ ਉਦੋਂ ਤੋਂ ਹੀ ਫੇਸ ਕਰ ਰਹੇ ਹਾਂ ਇਹ ਪ੍ਰੋਬਲਮ। ਜਦੋਂ ਡਾਕਟਰ ਮੂੰਹ ਤੇ ਆਪਣੇ ਜਵਾਬ ਦੇ ਦਿੰਦੇ ਆ ਨਾ, ਫਿਰ ਆਪਾਂ ਨੂੰ ਬਹੁਤ ਫੀਲ ਹੁੰਦਾ ਵੀ ਹਾਂ ਯਾਰ, ਦੁਨੀਆ ਖਤਮ ਹੋ ਗਈ ਆ।
ਹਾਂ, ਤੇ ਅੱਜ ਇਹ ਭੈਣ ਦੀ ਅੱਖਾਂ ਦੇ ਵਿੱਚ ਹੰਝੂ ਆ, ਸਿਰਫ ਕਾਰਨ ਇਹੀ ਹੈ ਕਿਉਂਕਿ ਜ਼ਿੰਦਗੀ ਤੋਂ ਇੱਕ ਉਮੀਦ ਜਿਹੜੀ ਹੁੰਦੀ ਹੈ ਉਹ ਹਾਰ ਚੁੱਕੇ ਨੇ। ਕਾਰਨ ਹੈ ਗਰੀਬੀ, ਘਰ ਦੀ ਜ਼ਰੂਰਤਾਂ ਜਿਹੜੀਆਂ ਨੇ ਪੂਰੀਆਂ ਨਹੀਂ ਹੋ ਰਹੀਆਂ, ਘਰ ਦੇ ਵਿੱਚ ਪੈਸੇ ਨਹੀਂ ਹੈਗੇ।
ਬਹੁਤ ਸਾਰੀ ਜਗ੍ਹਾ ਦੇ ਉੱਤੇ ਆਪਾਂ ਨੇ ਇਲਾਜ ਕਰਵਾ ਕੇ ਦੇਖ ਲਿਆ ਹੈ ਨਾ ਕਿ ਮਤਲਬ 7% ਹੀ ਕਿਡਨੀਆਂ ਕਿਤੇ ਨਾ ਕਿਤੇ ਵਰਕ ਕਰਦੀਆਂ ਨੇ ਔਰ ਕ੍ਰੈਟੀਨਾਈਨ ਵੀ ਬਹੁਤ ਜ਼ਿਆਦਾ ਵੱਧ ਰਿਹਾ ਵਾ। ਵੀ ਤੁਹਾਡੀ ਕਿਡਨੀ ਟਰਾਂਸਪਲਾਂਟ ਹੀ ਕਰਾਉਣਾ ਪਏਗਾ। ਤਾਂ ਕਿਡਨੀ ਟਰਾਂਸਪਲਾਂਟ ਦਾ ਪੁੱਛਿਆ ਕਿ ਕਿੰਨਾ ਖਰਚਾ ਆਏਗਾ, ਕਹਿ ਰਿਹਾ 5 ਲੱਖ, 5.5 ਲੱਖ ਤੱਕ ਦਾ ਖਰਚਾ ਆਉਂਦਾ। ਕਿਤੇ ਨਾ ਕਿਤੇ ਪਾਪਾ ਲੇਬਰਿੰਗ ਦਾ ਕੰਮ ਹੀ ਕਰਦੇ ਆ। ਅਗਰ ਲਗਾਇਆ ਜਾਵੇ ਮਹੀਨੇ ਦਾ 15,000 ਮੁਸ਼ਕਿਲ ਦੇ ਨਾਲ ਕਮਾ ਪਾਉਂਦੇ, ਅਗਰ 500 ਦਿਹਾੜੀ ਵੀ ਲੈਂਦੇ ਆ ਤਾਂ। ਪਾਪਾ ਨੂੰ ਅੱਖਾਂ ਦੇ ਵਿੱਚ ਵੀ ਦਿੱਕਤ ਆ ਗਈ ਸੀ ਪਿਛਲੇ ਆਈ ਆ 2-3 ਮਹੀਨਿਆਂ ਤੋਂ ਪਾਪਾ ਦਾ ਆਪਰੇਸ਼ਨ ਵੀ ਚੱਲ ਰਿਹਾ, ਪਾਪਾ ਦੇ ਮੋਤੀਆ ਵੀ ਸੀਗਾ। ਗ੍ਰੈਜੂਏਸ਼ਨ ਕਰਦੇ ਸਮੇਂ ਵੀ ਮੈਂ ਖੁਦ ਲੇਬਰਿੰਗ ਵਗੈਰਾ ਦਾ ਖੁਦ ਸਾਰਾ ਕੰਮ ਕੀਤਾ ਹੋਇਆ। ਮੈਂ ਮੰਮਾ ਨਾਲ ਵੀ ਜਾਂਦੀ ਰਹੀ ਹਾਂ ਲੇਬਰਿੰਗ ਵਗੈਰਾ, ਪੁਦੀਨਾ ਵਗੈਰਾ ਹੋ ਗਿਆ ਕੱਟਣਾ, ਝੋਨਾ ਵਗੈਰਾ ਲਗਾਉਣਾ, ਇਹ ਸਾਰੇ ਕੰਮ ਮੈਂ ਮੰਮਾ ਦੇ ਨਾਲ ਕਰਦੀ ਰਹੀ ਹਾਂ।
ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਹੁੰਦੀ ਹੈ।
ਅੱਛਾ, ਤੇ ਕਿੰਨੇ ਪੈਸੇ ਲੱਗ ਜਾਂਦੇ?
ਹਾਂਜੀ, 5000 ਰੁਪਈਆ ਲੱਗ।
ਡਾਕਟਰ ਨੇ ਕਿਹਾ ਟ੍ਰਾਂਸਪਲਾਂਟ ਕਰਾਓ, ਪੈਸੇ ਹੋਣਗੇ ਫਿਰ ਠੀਕ ਹੋ ਜਾਣਗੇ ਉਹ ਤਾਂ।
ਹਾਂਜੀ, ਸਾਡੀ ਕੋਈ ਹੈਲਪ ਨਹੀਂ ਕਰ ਰਿਹਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਮੋਰ ਕਰੀਮਾ ਕੋਲ ਜਿਹੜੇ ਸਵੱਦੀ ਪੱਛਮੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਰਿਪੋਰਟਾਂ ਪਈਆਂ ਨੇ, ਆ ਜਿਹੜੀਆਂ ਦਵਾਈਆਂ ਪਈਆਂ ਨੇ, ਇਹ ਇੱਕ ਬੱਚੇ ਦੀ ਹੈ ਜੋ ਕਿ 24 ਸਾਲ ਦੀ ਸਾਡੀ ਇੱਕ ਭੈਣ ਆ ਜਿਹਨੂੰ 2016 ਤੋਂ ਜਿਹੜੀ ਹੈ ਕਿਡਨੀ ਪ੍ਰੋਬਲਮ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਪਈਆਂ ਨੇ, ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ, ਤੁਹਾਨੂੰ ਹਾਲਾਤ ਵੀ ਦਿਖਾਵਾਂਗੇ, ਪਰਿਵਾਰ ਨਾਲ ਵੀ ਗੱਲ ਕਰਾਂਗੇ। ਇਹ ਜਿਹੜੀ ਰਿਪੋਰਟਾਂ ਨੇ ਇਹ ਅੱਜ ਤੋਂ ਨਹੀਂ, 2016 ਤੋਂ ਇਹ ਦਵਾਈਆਂ ਜਿਹੜੀਆਂ ਨੇ ਚੱਲ ਰਹੀਆਂ ਨੇ ਲਗਾਤਾਰ ਹੀ, ਤੇ ਲਗਾਤਾਰ ਹੀ ਜਿਹੜੀਆਂ ਰਿਪੋਰਟਾਂ ਨੇ ਉਹ ਹੁੰਦੀ ਹੋਈ ਨਜ਼ਰ ਆ ਰਹੀਆਂ ਨੇ, ਪਰ ਹਜੇ ਤੱਕ ਉਹਨਾਂ ਦੀ ਕੋਈ ਵੀ ਜਿਹੜੀ ਇਹ ਸੁਣਵਾਈ ਨਹੀਂ ਹੋਈ। ਘਰ ਦੇ ਹਾਲਾਤ ਦੀ ਜੇ ਮੈਂ ਗੱਲ ਕਰਾਂ ਤੇ ਘਰ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ। ਘਰ ਦੇ ਵਿੱਚ ਤਿੰਨ ਧੀਆਂ ਨੇ, ਇੱਕ ਛੋਟਾ ਭਰਾ ਆ। ਬਾਪੂ ਜੀ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤੇ ਉਹ ਦਿਹਾੜੀ ਕਰਦੇ ਨੇ, ਅੱਖਾਂ ਤੇ ਉਹਨਾਂ ਨੂੰ ਦਿਖਦਾ ਨਹੀਂ ਹੈ, ਤੇ ਮਾਤਾ ਜੀ ਜਿਹੜੇ ਨੇ ਉਹ ਵੀ ਇੱਕ ਇੱਟਾਂ ਦੇ ਭੱਟੇ ਦੇ ਵਿੱਚ ਜਿਹੜਾ ਕੰਮ ਕਰਦੇ ਨੇ। ਸਾਰੀ ਗੱਲ ਕਰਦੇ ਤੇ ਜਾਣਦੇ ਆ। ਸਭ ਤੋਂ ਪਹਿਲਾਂ ਅਸੀਂ ਉਸ ਕੁੜੀ ਨਾਲ ਗੱਲ ਕਰਾਂਗੇ ਜਿਹਨੂੰ ਇਹ ਪ੍ਰੋਬਲਮ ਆ ਤੇ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹਰਪ੍ਰੀਤ ਕੌਰ।
ਹਰਪ੍ਰੀਤ ਜੀ, ਪਹਿਲਾਂ ਤਾਂ ਇਹ ਦੱਸੋ ਕਦੋਂ ਤੋਂ ਪ੍ਰੋਬਲਮ ਆ ਤੁਹਾਨੂੰ, ਕੀ ਕੀ ਸਮੱਸਿਆ ਜਿਹੜੀਆਂ ਨੇ ਫੇਸ ਕਰਨੀਆਂ ਪੈਂਦੀਆਂ ਨੇ?
ਪ੍ਰੋਬਲਮ ਤਾਂ 2016 ਚ ਸਟਾਰਟ ਹੋ ਗਈ ਸੀ।
ਜੀ।
ਹਾਂਜੀ, ਉਦੋਂ ਮੈਨੂੰ ਬਹੁਤ ਜ਼ਿਆਦਾ ਦੌਰੇ ਪੈ ਗਏ ਸੀਗੇ। ਹਾਂਜੀ, ਬਸ ਉਹ ਮੌਤ ਦੇ ਮੂੰਹ 'ਚ ਵਾਪਸ ਆ ਗਈ ਸੀ, ਪਰ ਹੁਣ ਮੈਨੂੰ ਉਮੀਦ ਨਹੀਂ।
ਉਮੀਦ ਨਹੀਂ? ਕਿਉਂ ਇਦਾਂ ਕਿਉਂ ਕਹਿ ਰਹੇ ਹੋ ਕਿ ਉਮੀਦ ਨਹੀਂ ਹੈ? ਹੈਂ, ਕੀ ਹੋਇਆ? ਰੋ ਕਿਉਂ ਰਹੇ ਹੋ ਤੁਸੀਂ? ਭਾਵੁਕ ਹੋ ਗਏ ਹੋ, ਕੀ ਹੋਇਆ? ਕੁਛ ਨਹੀਂ ਹੁੰਦਾ। ਜਿਹੜੇ ਸਾਡੇ ਆਡੀਅੰਸ ਦੇਖ ਰਹੀ ਹੈ ਨਾ, ਜਿਹੜੇ ਸਾਡੇ ਵਿਊਅਰਸ ਦੇਖ ਰਹੇ ਨੇ, ਉਹ ਤੁਹਾਡੀ ਜ਼ਰੂਰ ਹੈਲਪ ਕਰਨਗੇ। ਇਦਾਂ ਕਿਉਂ ਕਹਿ ਰਹੇ ਹੋ, ਰੋ ਕਿਉਂ ਰਹੇ ਹੋ? ਤੇ ਅੱਜ ਇਹ ਭੈਣ ਦੀ ਅੱਖਾਂ ਦੇ ਵਿੱਚ ਹੰਝੂ ਆ, ਸਿਰਫ ਕਾਰਨ ਇਹੀ ਹੈ ਕਿਉਂਕਿ ਜ਼ਿੰਦਗੀ ਤੋਂ ਇੱਕ ਉਮੀਦ ਜਿਹੜੀ ਹੁੰਦੀ ਹੈ ਉਹ ਹਾਰ ਚੁੱਕੇ ਨੇ। ਕਾਰਨ ਹੈ ਗਰੀਬੀ, ਘਰ ਦੀ ਜ਼ਰੂਰਤਾਂ ਜਿਹੜੀਆਂ ਨੇ ਪੂਰੀਆਂ ਨਹੀਂ ਹੋ ਰਹੀਆਂ, ਘਰ ਦੇ ਵਿੱਚ ਪੈਸੇ ਨਹੀਂ ਹੈਗੇ। ਉਹਨਾਂ ਦੀ ਛੋਟੀ ਭੈਣ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਭੈਣ ਰੋ ਰਹੀ ਹੈ, ਕੀ ਲੱਗਦਾ ਹੈ, ਬਹੁਤ ਜ਼ਿੰਦਗੀ ਤੋਂ ਹਾਰ ਮੰਨ ਚੁੱਕੀ ਨੇ?
ਯੈਸ ਮੈਮ, ਮਤਲਬ ਕਿ ਬਹੁਤ ਸਾਰੀ ਜਗ੍ਹਾ ਦੇ ਉੱਤੇ ਆਪਾਂ ਨੇ ਇਲਾਜ ਕਰਵਾ ਕੇ ਦੇਖ ਲਿਆ ਹੈ ਨਾ, ਅਤੇ ਬਹੁਤ ਜਗ੍ਹਾ ਦੇ ਉੱਤੇ ਧੱਕੇ ਖਾ ਲਿਆ।
ਹੂੰ
ਮੈਂ ਆਪਣੀ ਸਿਸਟਰ ਨੂੰ ਲੈ ਕੇ ਜਾਂਦੀ ਰਹੀ ਹਾਂ, ਮੈਨੂੰ ਪਤਾ ਹੈ ਕਿਉਂਕਿ ਘਰ ਦੇ ਵਿੱਚ ਮੈਂ ਹੀ ਇਸ ਤੋਂ ਬਾਅਦ ਨੈਕਸਟ ਜਿਹੜੀ ਰਿਸਪੋਂਸੀਬਿਲਿਟੀ ਸਮਝਣ ਵਾਲੀ ਕੁੜੀ ਹਾਂ।
ਹੂੰ ਹੂੰ
ਅਤੇ ਕਿਤੇ ਨਾ ਕਿਤੇ ਮਤਲਬ ਆਪਣੀ ਸਿਸਟਰ ਨੂੰ ਲੈ ਕੇ ਜਾਣਾ, ਦੇਖਣਾ, ਬੱਸਾਂ ਦੇ ਵਿੱਚ ਧੱਕੇ ਖਾਣਾ, ਉਹਦੀਆਂ ਪੀੜਾਂ ਨੂੰ ਦੇਖਣਾ ਨਾ, ਇਹ ਬਹੁਤ ਮਤਲਬ ਕਿ ਕਹਿੰਦੇ ਹੁੰਦੇ ਆ ਸਹਿਣ ਕਰਨ ਵਾਲੀ ਗੱਲ ਹੈ, ਹੈ ਨਾ।
ਹੂੰ
ਕਿਉਂਕਿ ਸੈਕਿੰਡ ਉਹੀ ਚੀਜ਼ ਹੈ ਕਿ ਮੈਂ ਹੀ ਸੀ ਜਿਹੜੀ ਇਹਨੂੰ ਲੈ ਕੇ ਜਾਂਦੀ ਸੀ। ਸਾਨੂੰ ਪਤਾ ਸੀ ਕਿਸ ਤਰੀਕੇ ਦੇ ਨਾਲ DMC ਵਗੈਰਾ ਜਾਂ ਫਿਰ ਫਰੀਦਕੋਟ ਵੀ ਬਹੁਤ ਸਾਰੀਆਂ ਚੀਜ਼ਾਂ, PGI Chandigarh, ਇੱਥੋਂ ਤੱਕ ਕਿ ਹਫ਼ਤਾ ਹਫ਼ਤਾ, ਦੋ ਦੋ ਹਫ਼ਤੇ ਮੰਮਾ ਪਾਪਾ ਰਹਿ ਕੇ ਆਉਂਦੇ ਸੀ ਨਾਲ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਕਿਤੇ ਨਾ ਕਿਤੇ ਫੇਸ ਕੀਤਾ।
ਹੂੰ ਹੂੰ
ਅਤੇ ਉਹੀ ਚੀਜ਼ ਹੈ ਕਿ ਕਿਤੇ ਮਤਲਬ ਕਿ ਇਹਨਾਂ ਨੂੰ ਕਿਡਨੀ ਦੀ ਇੰਨੀ ਜ਼ਿਆਦਾ ਦਿੱਕਤ ਵੱਧ ਗਈ ਹੈ ਕਿ ਡਾਕਟਰਸ ਕਹਿ ਰਹੇ ਆ ਕਿ ਮਤਲਬ 7% ਹੀ ਕਿਡਨੀਆਂ ਕਿਤੇ ਨਾ ਕਿਤੇ ਵਰਕ ਕਰਦੀਆਂ ਨੇ ਔਰ ਕ੍ਰੈਟੀਨਾਈਨ ਵੀ ਬਹੁਤ ਜ਼ਿਆਦਾ ਵੱਧ ਰਿਹਾ ਵਾ, ਅਤੇ ਜਿਹਦੇ ਕਰਕੇ ਖੂਨ ਦੀ ਇਨਫੈਕਸ਼ਨਸ ਵਗੈਰਾ ਔਰ ਮਤਲਬ ਕਿ ਪਿਛਲਾ ਜੂਨ ਦਾ ਮਹੀਨਾ ਅਗਰ ਮੈਂ ਕਹਾਂ ਸਾਡੇ 'ਤੇ ਇੱਕ ਤਰੀਕੇ ਦੇ ਨਾਲ ਮਤਲਬ ਕਿ ਭਾਰ ਬਣ ਕੇ ਡਿੱਗਿਆ ਹੈ ਨਾ, ਕਿਉਂਕਿ ਸਾਨੂੰ ਅਚਾਨਕ ਹੀ ਪਤਾ ਲੱਗਿਆ ਵੀ ਬਹੁਤ ਜ਼ਿਆਦਾ ਡੈਮੇਜ ਹੋ ਚੁੱਕੀਆਂ ਹੈ ਨਾ।
ਹੂੰ ਅੱਛਾ।
90% ਕਹਿ ਰਹੇ ਸੀ, ਹੁਣ ਮਤਲਬ ਕਿਤੇ ਨਾ ਕਿਤੇ 93% ਹੀ ਲਗਾ ਲਓ ਡੈਮੇਜ ਹੈ ਕਿਡਨੀਆਂ। ਅਤੇ ਕਾਫੀ ਜਗ੍ਹਾ ਦੇ ਉੱਤੋਂ ਇਲਾਜ ਵਗੈਰਾ ਕਰਵਾ ਕੇ ਦੇਖ ਲਿਆ, ਤਾਂ ਡਾਕਟਰਸ ਇਹ ਵੀ ਕਹਿ ਰਿਹਾ ਕਿ ਮਤਲਬ ਮੈਂ ਕਾਫੀ ਜਗ੍ਹਾ ਦੇ ਉੱਤੇ ਡਾਕਟਰਸ ਨੂੰ ਖੁਦ ਹੀ ਗਈ ਸੀ, ਕਿਉਂਕਿ ਇਹਦੇ ਤੋਂ ਜ਼ਿਆਦਾ ਚੱਲਣਾ ਫਿਰਨਾ ਵੀ ਨਹੀਂ ਹੋ ਪਾ ਰਿਹਾ ਨਾ।
ਹੂੰ।
ਤਾਂ ਮੈਂ ਡਾਕਟਰਸ ਕੋਲ ਗਈ, ਉਹਨਾਂ ਨੇ ਮੈਨੂੰ ਖੁਦ ਮੂੰਹ ਦੇ ਉੱਤੇ ਮਤਲਬ ਜਵਾਬ ਦੇ ਦਿੱਤਾ ਸੀਗਾ ਵੀ ਇਹਦਾ ਕੋਈ ਸੋਲਿਊਸ਼ਨ ਨਹੀਂ ਹੈਗਾ, ਵੀ ਤੁਹਾਡਾ ਕਿਡਨੀ ਟਰਾਂਸਪਲਾਂਟ ਹੀ ਕਰਾਉਣਾ ਪਏਗਾ।
ਓ।
ਤਾਂ ਕਿਡਨੀ ਟਰਾਂਸਪਲਾਂਟ ਦਾ ਪੁੱਛਿਆ ਕਿ ਕਿੰਨਾ ਖਰਚਾ ਆਏਗਾ, ਕਹਿ ਰਿਹਾ 5 ਲੱਖ, 5.5 ਲੱਖ ਤੱਕ ਦਾ ਖਰਚਾ ਆਉਂਦਾ ਅਗਰ ਆਪਾਂ ਨੇ ਕਿਡਨੀ ਟਰਾਂਸਪਲਾਂਟ ਵੀ ਕਰਵਾਉਣਾ।
ਹੂੰ।
ਤਾਂ ਮਤਲਬ ਇਸ ਤਰੀਕੇ ਦੀਆਂ ਚੀਜ਼ਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ। ਉਹੀ ਚੀਜ਼ ਹੈ ਕਿ ਕਿਤੇ ਨਾ ਕਿਤੇ ਪਾਪਾ ਲੇਬਰਿੰਗ ਦਾ ਕੰਮ ਹੀ ਕਰਦੇ ਆ, ਅਗਰ ਲਗਾਇਆ ਜਾਵੇ ਮਹੀਨੇ ਦਾ 15,000 ਮੁਸ਼ਕਿਲ ਦੇ ਨਾਲ ਕਮਾ ਪਾਉਂਦੇ, ਅਗਰ 500 ਦਿਹਾੜੀ ਵੀ ਲੈਂਦੇ ਆ ਤਾਂ।
ਤੇ ਅੱਖਾਂ ਦੇ ਵਿੱਚ ਵੀ ਉਹਨਾਂ ਨੂੰ ਪ੍ਰੋਬਲਮ, ਦਿਖਦਾ ਨਹੀਂ ਪਾਪਾ?
ਹਾਂਜੀ, ਪਾਪਾ ਨੂੰ ਅੱਖਾਂ ਦੇ ਵਿੱਚ ਵੀ ਦਿੱਕਤ ਆ ਗਈ ਸੀ ਪਿਛਲੇ ਆਈ ਆ 2-3 ਮਹੀਨਿਆਂ ਤੋਂ। ਪਾਪਾ ਦਾ ਆਪਰੇਸ਼ਨ ਵੀ ਚੱਲ ਰਿਹਾ, ਪਾਪਾ ਦੇ ਮੋਤੀਆ ਵੀ ਸੀਗਾ, ਉਹਦਾ ਵੀ ਆਪਰੇਸ਼ਨ ਕਰਵਾਇਆ। ਔਰ ਪਾਪਾ ਨਾ ਮਤਲਬ ਕਿ ਅਗਰ ਮੈਂ ਕਹਾਂ ਗਰਮੀਆਂ ਦੇ ਵਿੱਚ 3-4 ਮਹੀਨੇ ਦੇ ਵਿੱਚ ਪਾਪਾ ਦੇ ਮੈਦੇ ਦੇ ਵਿੱਚ ਵੀ ਗਰਮੀ ਪੈ ਜਾਂਦੀ ਹੈ, ਜਿਹਦੇ ਕਰਕੇ ਪਾਪਾ ਦੀ ਦਿਮਾਗੀ ਹਾਲਤ ਵੀ ਖਰਾਬ ਹੋ ਜਾਂਦੀ ਹੈ ਅਤੇ ਸਾਨੂੰ ਪਾਪਾ ਦੇ ਉੱਤੇ ਮੈਡੀਸਨ ਦਾ ਵੀ ਖਰਚਾ ਕਰਨਾ ਪੈਂਦਾ।
ਹੂੰ।
ਅਤੇ ਉਹਦੇ ਕਰਕੇ ਵੀ ਅਸੀਂ ਪਾਪਾ ਕਰਕੇ ਵੀ ਮਤਲਬ ਬਹੁਤ ਜਗ੍ਹਾ ਦੇ ਉੱਤੇ ਫਿਰੇ ਹਾਂ। ਇਹ ਚੀਜ਼ਾਂ ਵੀ ਮਤਲਬ ਸਾਨੂੰ ਕਿਤੇ ਨਾ ਕਿਤੇ ਫੇਸ ਕਰਨੀਆਂ ਪਈਆਂ ਨੇ।
ਘਰ ਦੇ ਇੰਨੇ ਜ਼ਿਆਦਾ ਹਾਲਾਤ ਮਾੜੇ ਨੇ, ਤੁਸੀਂ ਕੀ ਕਰਦੇ ਹੋ? ਕਿੰਨੇ ਭੈਣ ਭਰਾ ਹੋ? ਘਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੈਮ, ਅਸੀਂ ਤਿੰਨ ਭੈਣਾਂ ਵਾਂ ਅਤੇ ਇੱਕ ਛੋਟਾ ਬ੍ਰਦਰ ਹੈ, ਮਤਲਬ ਬ੍ਰਦਰ ਸਭ ਤੋਂ ਛੋਟਾ ਹੈ, ਹਜੇ ਮਤਲਬ 18 ਸਾਲ 'ਚ ਲੱਗਿਆ ਹੀ ਕਹਿ ਸਕਦੇ ਹਾਂ। ਅਤੇ ਬਾਕੀ ਰਹੀ ਗੱਲ ਇੱਕ ਛੋਟੀ ਸਿਸਟਰ ਹੈ, ਉਹ ਵੀ ਹਜੇ ਮਤਲਬ ਉਹਨੇ ਪਲੱਸ 2 ਪਾਸ ਹੀ ਕਰੀ ਆ। ਅਸੀਂ ਕੋਈ ਜੋਬ ਵਗੈਰਾ ਵੀ ਨਹੀਂ ਕਰਦੇ ਹੈਗੇ, ਦੋਨੋਂ ਸਿਸਟਰ ਹਜੇ ਜੋਬ ਵਗੈਰਾ ਲੱਭ ਹੀ ਰਹੇ ਹਾਂ। ਮੇਰਾ ਵੀ ਮਤਲਬ ਗ੍ਰੈਜੂਏਸ਼ਨ ਕੰਪਲੀਟ ਕੀਤਾ ਹੋਇਆ, ਮਤਲਬ ਕਿ ਜੋਬ ਵਗੈਰਾ 'ਤੇ ਕਾਫੀ ਇੰਟਰਵਿਊਜ਼ ਦੇ ਚੁੱਕੀ ਹਾਂ, ਬਟ ਕਿਸੇ ਜਗ੍ਹਾ ਤੋਂ ਮਤਲਬ ਹਜੇ ਤੱਕ ਰਿਪਲਾਈ ਵਗੈਰਾ ਨਹੀਂ ਆਇਆ ਹੈਗਾ।
ਹੂੰ।
ਅਗਰ ਮੈਂ ਗੱਲ ਕਰਾਂ ਮਤਲਬ ਪਲੱਸ 2 ਜਾਂ ਕਹਿ ਸਕਦੇ ਹਾਂ ਗ੍ਰੈਜੂਏਸ਼ਨ ਕਰਦੇ ਸਮੇਂ ਵੀ ਮੈਂ ਖੁਦ ਲੇਬਰਿੰਗ ਵਗੈਰਾ ਦਾ ਖੁਦ ਸਾਰਾ ਕੰਮ ਕੀਤਾ ਹੋਇਆ। ਮੈਂ ਮੰਮਾ ਨਾਲ ਵੀ ਜਾਂਦੀ ਰਹੀ ਹਾਂ ਲੇਬਰਿੰਗ ਵਗੈਰਾ, ਪੁਦੀਨਾ ਵਗੈਰਾ ਹੋ ਗਿਆ ਕੱਟਣਾ, ਝੋਨਾ ਵਗੈਰਾ ਲਗਾਉਣਾ, ਇਹ ਸਾਰੇ ਕੰਮ ਮੈਂ ਮੰਮਾ ਦੇ ਨਾਲ ਕਰਦੀ ਰਹੀ ਹਾਂ।
ਹੂੰ।
ਉਹੀ ਕਿ ਕਿਤੇ ਨਾ ਕਿਤੇ ਖਰਚਾ ਘਰ ਦਾ ਚੱਲਦਾ ਰਹੇ ਹੈ ਨਾ, ਸਿਸਟਰ ਦੀ ਮੈਡੀਸਨ ਵਗੈਰਾ ਰੈਗੂਲਰ ਹੁੰਦੀ ਰਹੇ, ਤਾਂ ਇਹ ਚੀਜ਼ ਕਰਕੇ।
ਹੂੰ। ਹੂੰ। ਤੇ ਮਾਤਾ ਵੀ ਇਹਨਾਂ ਦੀ ਸਾਡੇ ਨਾਲ ਮੌਜੂਦ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਜਵਾਨ ਕੁੜੀ ਹੈ, ਕਿੱਦਾਂ ਦਾ ਲੱਗਦਾ ਜਦੋਂ 2016 ਤੋਂ ਹਜੇ ਤੱਕ ਕਿ ਬਿਲਕੁਲ ਵੀ ਠੀਕ ਹੋਣ ਦੀ ਉਮੀਦ ਜਿਹੜੀ ਹੈ ਖਤਮ ਹੋ ਗਈ? ਕਿਤੇ ਡਾਕਟਰ ਕਹਿੰਦੇ ਸੀ ਕਿ 10% ਜਿਹੜੀ ਹੈ ਡੈਮੇਜ ਹੋਈਆਂ ਨੇ, ਹੁਣ ਅਚਾਨਕ ਤੋਂ ਜਵਾਬ ਦਿੱਤਾ ਕਿ ਸਿਰਫ 7% ਤੋਂ ਜੀ ਰਹੇ ਨੇ।
ਹਾਂਜੀ, ਹੁਣ ਦੇਖਦੇ ਹਾਂ ਜੀ, ਕੰਮ ਜਾਂਦੇ ਤਾਂ ਹੈ, ਦੱਸਦੇ ਆ ਵੀ ਜਦੋਂ ਕਹਿੰਦੇ ਆ ਵੀ 10% ਚੱਲਦੀਆਂ ਨੇ ਕਿਡਨੀਆਂ, ਫਿਰ ਸਾਨੂੰ ਆਪਦੀ ਉਮੀਦ ਮੁਕਾ ਕੇ ਆਉਣਾ ਪੈਂਦਾ।
ਹੂੰ। ਕਿੱਦਾਂ ਮਤਲਬ ਘਰ ਦਾ ਖਰਚਾ ਕਿੱਦਾਂ ਚੱਲਦਾ, ਕਿਸ ਤਰੀਕੇ ਨਾਲ ਚੱਲਦਾ?
ਘਰ ਦਾ ਖਰਚਾ ਵੀ ਬੜਾ ਮੁਸ਼ਕਲ ਨਾਲ ਚੱਲਦਾ ਵਾ ਅਤੇ ਘਰ ਵਾਲੇ ਦੀਆਂ ਵੀ ਅੱਖਾਂ ਵੀ ਖਰਾਬ ਹੋ ਚੁੱਕੀਆਂ ਨੇ, ਕਿਉਂਕਿ ਇਹਦੇ 2016 ਤੋਂ ਲੈ ਕੇ ਅਸੀਂ ਹੁਣ ਤੱਕ ਦਵਾਈਆਂ ਦਾ ਖਰਚਾ ਕਰਦੇ ਆਏ ਹਾਂ, ਕਿਤੇ ਕਿਵੇਂ ਕਿਤੇ ਕਿਵੇਂ।
ਹੂੰ। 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 ਹੂੰ।
ਹਾਂਜੀ।
ਤੇ ਡਾਇਲਿਸਿਸ ਕਿ ਹਫਤੇ 'ਚ ਹੁੰਦੀ ਹੈ ਕਿ ਮਹੀਨੇ 'ਚ ਕਿੰਨੀ ਵਾਰ ਹੁੰਦੀ ਹੈ?
ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਹੁੰਦੀ ਹੈ।
ਅੱਛਾ, ਤੇ ਕਿੰਨੇ ਪੈਸੇ ਲੱਗ ਜਾਂਦੇ ਆ?
ਹਾਂਜੀ, 5000 ਰੁਪਈਆ ਲੱਗ।
ਇੱਕ ਵਾਰੀ 'ਚ 5000 ਰੁਪਏ ਲੱਗ ਜਾਂਦਾ ਹੈ।
ਹਾਂਜੀ।
ਔਖਾ ਹੁੰਦਾ ਹੈ ਘਰ ਦਾ ਖਰਚਾ ਵੀ ਚਲਾਉਣਾ ਆ, ਨਾਲ ਦੀ ਨਾਲ ਕੁੜੀ ਨੂੰ ਵੀ ਦੇਖਣਾ ਆ।
ਹਾਂਜੀ, ਖਰਚਾ ਤਾਂ ਮੈਡਮ ਵੀ ਔਖਾ ਹੀ ਲੱਗਦਾ।
ਔਖੀ ਲੱਗਦਾ।
ਹਾਂਜੀ।
ਤੇ ਕਦੇ ਇਦਾਂ ਦੀ ਉਮੀਦ ਕੀਤੀ ਸੀ ਵੀ ਇਹ ਚੀਜ਼ ਵੀ ਦੇਖਣ ਨੂੰ ਮਿਲਣੀ ਹੈ?
ਨਹੀਂ ਨਹੀਂ ਜੀ, ਸਾਨੂੰ ਇਹ ਉਮੀਦ ਨਹੀਂ ਸੀਗੀ ਪਹਿਲਾਂ।
ਇੱਦਾਂ ਦੀ ਨਹੀਂ ਸੀ।
ਹਾਂਜੀ।
ਅੱਛਾ, ਹਰ ਇੱਕ ਮਾਂ ਦਾ ਸੁਪਨਾ ਹੁੰਦਾ ਨਾ, ਜਦੋਂ ਕੁੜੀ ਹੁੰਦੀ ਹੈ, ਪਹਿਲਾਂ ਹੀ ਮਾਪੇ ਹੁੰਦੇ ਕਿ ਸੁਪਨੇ ਸਜਾਉਣ ਲੱਗ ਜਾਂਦੇ ਵੀ ਸਾਡੀ ਕੁੜੀ ਵੱਡੀ ਹੋ ਗਈ, ਅਸੀਂ ਇੱਦਾਂ ਵਿਆਹ ਕਰਾਂਗੇ, ਉੱਦਾਂ ਕਰਾਂਗੇ। ਤੁਹਾਡੇ ਮਨ ਦੇ ਵਿੱਚ ਇੱਦਾਂ ਦੇ ਚਾਅ ਹੈਗੇ ਆ?
ਹਾਂਜੀ, ਹੈ ਤਾਂ ਚਾਅ ਤਾਂ ਸੀਗੇ ਜੀ।
ਹੂੰ।
ਅਤੇ ਹੁਣ ਜਦੋਂ ਆਪਾਂ ਇਹਦੇ ਬੰਨੀ ਦੇਖਦੇ ਹਾਂ ਤਾਂ ਸਾਡੇ ਚਾਅ ਸਾਰੇ ਖਤਮ ਹੋ ਜਾਂਦੇ।
ਕਿਉਂ ਖਤਮ ਕਿਉਂ ਹੋ ਜਾਂਦੇ ਆ?
ਸਾਨੂੰ ਇਹਨਾਂ ਦੀ ਉਮੀਦ ਹੀ ਨਹੀਂ ਹੈਗੀ।
ਤੁਹਾਨੂੰ ਉਮੀਦ ਨਹੀਂ ਹੈਗੀ? ਕਿਉਂ ਉਮੀਦ ਕਿਉਂ ਨਹੀਂ ਹੈਗੀ? ਡਾਕਟਰ ਨੇ ਕਿਹਾ ਟ੍ਰਾਂਸਪਲਾਂਟ ਕਰਾਓ, ਪੈਸੇ ਹੋਣਗੇ ਫਿਰ ਠੀਕ ਹੋ ਜਾਣਗੇ ਉਹ ਤਾਂ।
ਹਾਂਜੀ, ਸਾਡੀ ਕੋਈ ਹੈਲਪ ਨਹੀਂ ਕਰ ਰਿਹਾ।
ਹੈਲਪ ਨਹੀਂ ਕਰ ਰਹੇ।
ਹਾਂਜੀ।
ਚਾਹੁੰਦੇ ਹੋ ਹੈਲਪ ਕਰੇ ਕੋਈ?
ਹਾਂਜੀ, ਹੈਲਪ ਤਾਂ ਅਸੀਂ ਇੱਕ ਦੋ ਥਾਈਂ ਕਿਤੇ ਗਏ ਸੀਗੇ, ਸਾਨੂੰ ਕਿਸੇ ਨੇ ਉਮੀਦ ਨਹੀਂ ਦਿੱਤੀ।
ਹੂੰ। ਕਿਸੇ ਨੇ ਨਹੀਂ ਹੈਲਪ ਕੀਤੀ?
ਨਹੀਂ ਜੀ, ਜੋ ਸਾਡੇ ਕੋਲ ਸੀ ਕਮਾਇਆ ਸਾਰਾ ਅਸੀਂ ਇਹਦੇ ਇਲਾਜ 'ਤੇ ਲਾ ਚੁੱਕੇ ਹਾਂ, ਕਿਉਂਕਿ ਹੁਣ ਤਾਂ ਕਰਕੇ ਸਾਡੀ ਉਮੀਦ ਖਤਮ ਹੋ ਗਈ, ਕਿਉਂਕਿ ਜੇ ਡਾਕਟਰਾਂ ਕੋਲ ਜਾਂਦੇ ਹਾਂ, ਸਾਨੂੰ ਉਹ ਕਹਿ ਦਿੰਦੇ ਨੇ ਵੀ ਇੰਨੇ ਪੈਸੇ ਲੈ ਕੇ ਆਓ, ਇੰਨੇ ਪੈਸੇ ਇਲਾਜ 'ਤੇ ਲੱਗਣਗੇ, ਵੀ ਸਾਡੇ ਕੋਲ ਇੰਨੇ ਹੈ ਨਹੀਂ, ਵੀ ਅਸੀਂ ਕਿੱਥੋਂ ਲਾਈਏ।
ਹੂੰ। ਹੂੰ। ਜੀ। ਅੱਛਾ, ਤੁਸੀਂ ਕੋਈ ਕੰਮ ਵੀ ਕਰਦੇ ਹੋ?
ਕਈ ਵਾਰੀ ਅਸੀਂ ਜਾਂਦੇ ਹਾਂ, ਬੱਸਾਂ ਦੇ ਵਿੱਚ ਲੈ ਕੇ ਜਾਂਦੇ ਹਾਂ ਇਹਨੂੰ।
ਹਾਂ।
ਅਸੀਂ ਜਦੋਂ ਉੱਥੋਂ ਡਾਇਲਸਿਸ ਕਰਵਾ ਕੇ ਇਹਦਾ ਆਉਣ ਦਾ ਕੋਈ ਤੁਰ ਨਹੀਂ ਹੁੰਦਾ, ਫਿਰ ਅਸੀਂ ਸਾਧਨ ਭਾਲਦੇ ਹਾਂ, ਸਾਧਨ ਵਾਲੇ ਨੇ ਵੀ ਪੈਸੇ ਲੈਣੇ।
ਹੂੰ।
ਜੀ ਮੈਮ, ਕਿਉਂਕਿ ਗੱਡੀ ਵਗੈਰਾ ਵੀ ਅਸੀਂ ਜਦੋਂ ਕਰਾਉਂਦੇ ਹਾਂ ਨਾ, ਐਟਲੀਸਟ 1000 ਰੁਪਇਆ ਜਾਂ 2000 ਗੱਡੀ ਵਾਲਾ ਵੀ ਮੰਗਦਾ।
ਹੂੰ। ਹੂੰ। ਹੂੰ।
ਅਗਰ ਆਪਾਂ ਗੱਡੀ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ ਤਾਂ ਸਿਸਟਰ ਨੂੰ ਜਦੋਂ ਡਾਇਲਸਿਸ ਕਰਾਉਂਦੇ ਹਾਂ ਤਾਂ ਜਿਹੜੇ ਬੰਦੇ ਡਾਇਲਸਿਸ ਕਰਾਉਂਦੇ ਉਹਨਾਂ ਨੂੰ ਪਤਾ ਹੋਊਗਾ ਕਿ ਕਿੰਨਾ ਜ਼ਿਆਦਾ ਪੇਨ ਆ ਜਿਹੜਾ ਕਿਤੇ ਨਾ ਕਿਤੇ ਮਤਲਬ ਵੀ ਫੀਲ ਕਰਨਾ ਪੈਂਦਾ।
ਹੂੰ।
ਇਹਦੇ ਦੋਨੋਂ ਪੱਟਾਂ ਦੇ ਵਿੱਚ ਸੂਈਆਂ ਲੱਗਦੀਆਂ ਨੇ, ਜਿਹਦੇ ਕਰਕੇ ਕਿਆ ਬਹੁਤ ਜ਼ਿਆਦਾ ਪੇਨ ਨੂੰ ਫੀਲ ਕਰਨਾ ਪੈਂਦਾ ਅਤੇ ਬੱਸਿਸ ਦੇ ਵਿੱਚ ਧੱਕੇ ਖਾਣਾ ਬਹੁਤ ਔਖਾ ਹੋ ਜਾਂਦਾ ਇਹਦੇ ਲਈ ਕਿਤੇ ਨਾ ਕਿਤੇ, ਅਤੇ ਜਿਸ ਕਰਕੇ ਸਾਨੂੰ ਗੱਡੀ ਕਰਾਉਣੀ ਪੈਂਦੀ ਹੈ।
ਹੂੰ।
ਗੱਡੀ ਦੇ ਉੱਤੇ ਵੀ ਮਤਲਬ ਕਿ ਐਟ ਅ ਟਾਈਮ 'ਤੇ ਪਰਸਨ ਕੋਲ 2000 ਵੀ ਹੋਣਾ ਬਹੁਤ ਕਠਿਨ ਹੋ ਜਾਂਦਾ। ਕਈ ਵਾਰ ਬੰਦੇ ਦੇ ਕੋਲ ਨਹੀਂ ਹੁੰਦੇ ਇੰਨੇ ਜ਼ਿਆਦਾ ਪੈਸੇ ਅਤੇ ਇਹ ਵੀ ਦਿੱਕਤ ਆਉਂਦੀ ਹੈ।
ਹੂੰ।
ਔਰ ਕਿਤੇ ਨਾ ਕਿਤੇ ਦੇਖੋ, ਜਦੋਂ ਇਹ ਸਫ਼ਰ ਕਰਦੇ, ਥੋੜ੍ਹਾ ਜਿਹਾ ਵੀ ਸਫ਼ਰ ਕਰਦੀ ਅਗਰ ਮੈਂ ਕਹਾਂ ਨਾ, ਮਤਲਬ ਕਿ DMC ਤੱਕ ਵੀ ਜਾਣਾ ਹੋਵੇ, ਪੈਰ ਲਟਕਾ ਕੇ ਬੈਠਦੀ ਹੈ ਤਾਂ ਇਹਦੇ ਪੈਰਾਂ ਦੇ ਉੱਤੇ ਸਵੈਲਿੰਗ ਆ ਜਾਂਦੀ ਹੈ। ਹੁਣ ਵੀ ਦੇਖੋ, ਫੇਸ ਦੇਖ ਸਕਦੇ ਹੋ ਤੁਸੀਂ ਸਿਸਟਰ ਦਾ, ਹੁਣ ਵੀ ਕਿੰਨਾ ਜ਼ਿਆਦਾ ਸਵੈਲਿੰਗ ਕੀਤਾ ਹੋਇਆ।
ਜੀ।
ਇਹ ਸਾਰਾ ਫੇਸ ਇੱਦਾਂ ਹੀ ਰਹਿੰਦਾ। ਕਈ ਵਾਰ ਤਾਂ ਇਹ ਤੋਂ ਵੀ ਜ਼ਿਆਦਾ, ਮਤਲਬ ਕਿ ਅੱਖਾਂ ਪੂਰੀਆਂ ਇੰਨੀਆਂ ਸੁੱਜ ਜਾਂਦੀਆਂ ਨੇ ਕਿਤੇ ਵੀ ਅੱਖਾਂ ਬੰਦਾ ਖੋਲ੍ਹ ਵੀ ਨਹੀਂ ਸਕਦਾ ਹੈਗਾ, ਤੋ ਇੱਦਾਂ ਲੱਗੂਗਾ ਵੀ ਬੰਦਾ ਮਤਲਬ ਕਿ ਖੋਲ੍ਹੀਆਂ ਹੀ ਨਹੀਂ ਹੋਈਆਂ, ਐਕਚੁਅਲ 'ਚ ਵੈਸੇ ਖੁੱਲ੍ਹੀਆਂ ਹੁੰਦੀਆਂ ਨੇਗੀਆਂ।
ਅੱਛਾ, ਕਦੇ ਕਿਸੇ ਲਈ ਹੈਲਪ ਲੈਣ ਲਈ ਗਏ ਹੋ? ਕਦੇ ਵੀ ਕਿਸੇ ਕੋਲ ਗਏ ਹੋ?
ਨਹੀਂ ਮੈਮ, ਵੈਸੇ ਮਤਲਬ ਇੱਕ ਦੋ ਪਰਸਨਸ ਦੇ ਕੋਲ ਗਏ ਹਾਂ, ਫਿਲਹਾਲ ਹਜੇ ਉਹਨਾਂ ਵੱਲੋਂ ਕੋਈ ਰਿਪਲਾਈ ਨਹੀਂ ਆਇਆ ਹੈਗਾ ਹੈਲਪ ਦੇ ਲਈ, ਠੀਕ ਹੈ।
ਹੂੰ।
ਬਟ ਉਹੀ ਚੀਜ਼ ਹੈ, ਸ਼ਾਇਦ ਉਮੀਦ ਹੈ ਕਿ ਸਾਨੂੰ ਮਤਲਬ ਕੋਈ ਨਾ ਕੋਈ ਪਰਸਨ ਹੈਲਪ ਕਰ ਦੇਵੇ।
ਜੀ, ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਕਿਤੇ ਨਾ ਕਿਤੇ ਘਰਦਿਆਂ ਨੇ ਕਿਹਾ ਵੀ ਵੱਡੀ ਕੁੜੀ ਆ, ਬਹੁਤ ਸੁਪਨੇ ਸਜਾ ਕੇ ਰੱਖੇ ਹੋਏ ਸੀ, ਹਨਾ, ਵੀ ਬਹੁਤ ਕੁਝ ਮਤਲਬ ਕਿ ਸਾਂਭ ਕੇ ਰੱਖਿਆ ਸੀਗਾ, ਪੈਸੇ ਵਗੈਰਾ ਜੋੜ ਕੇ ਰੱਖੇ ਸੀਗੇ, ਵਿਆਹ ਕਰਨਾ ਹੈ, ਸਾਰਾ ਕੁਝ ਘਰ ਦੇ ਕਹਿੰਦੇ ਵੀ ਲਾਤਾ।
ਹਾਂਜੀ ਮੈਮ, ਇਹ ਤਾਂ ਗੱਲ ਬਿਲਕੁਲ ਸੱਚ ਆ, ਕਿਉਂਕਿ ਪਾਪਾ ਤਾਂ ਪਹਿਲੇ ਹੀ ਲੇਬਰਿੰਗ ਕਰਦੇ ਆ ਔਰ ਮੰਮੀ ਵੀ ਸਿਰਫ ਨਰੇਗਾ ਦੇ ਵਿੱਚ ਹੀ ਜਾਂਦੇ ਆ, ਔਰ ਨਰੇਗਾ ਦੀ ਦਿਹਾੜੀ ਵੀ ਕੁਛ ਨਹੀਂ, 250 ਇੰਨੀ ਕੁ ਦਿਹਾੜੀ ਹੋਣੀ ਹੈ। ਅਤੇ ਉਹੀ ਚੀਜ਼ ਆ, 15,000 'ਚ ਸੋਚ ਕੇ ਦੇਖੋ ਕਿ ਬੰਦਾ ਕਿਆ ਜਮ੍ਹਾਂ ਕਰੇਗਾ, ਕਿਆ ਬੱਚਿਆਂ ਦੀ ਇਲਾਜ ਦੇ ਉੱਤੇ ਲਗਾਏਗਾ, ਕਿਆ ਬੱਚਿਆਂ ਨੂੰ ਸਟੱਡੀ ਕਰਵਾਏਗਾ। ਅਗਰ ਮੈਂ ਆਪਣੀ ਕਾਲਜ ਦੀ ਸਟੱਡੀ ਦੀ ਗੱਲ ਕਰਾਂ ਤਾਂ ਮੈਨੂੰ ਵੀ ਮੇਰੇ ਮਤਲਬ ਕਿ ਪਾਪਾ ਮਤਲਬ ਕਿ ਬਹੁਤ ਔਖਾ ਹੋ ਕੇ ਅਸੀਂ ਕਿਸੇ ਨਾ ਕਿਸੇ ਤੋਂ ਫੜ ਫੁੜ ਕੇ ਫੀਸਾਂ ਕੰਪਲੀਟ ਕੀਤੀਆਂ ਨੇ ਮੇਰੀਆਂ। ਔਰ ਉਹੀ ਚੀਜ਼ ਆ, ਮੈਂ ਕਿਰਾਇਆ ਵੀ, ਮੈਂ ਸੱਚ ਦੱਸਾਂ, ਮੈਂ ਖੁਦ ਕਿਰਾਇਆ ਆਪਣਾ ਮੰਗ ਕੇ ਲੈ ਕੇ ਜਾਂਦੀ ਸੀ ਮੇਰੇ ਚਾਚੇ ਤਾਇਆਂ ਦੇ ਘਰ ਤੋਂ। ਕਈ ਵਾਰ ਨਹੀਂ ਹੁੰਦਾ ਸੀ ਵੀ ਇੰਨਾ ਪੈਸਾ ਨਾ, ਅਤੇ ਉਹੀ ਚੀਜ਼ ਸੇਮ ਮੇਰੀ ਸਿਸਟਰ ਦੇ ਨਾਲ ਆ। ਅਸੀਂ ਮੈਡੀਸਨ ਵਗੈਰਾ ਲੈਣ ਜਾਂਦੇ ਹਾਂ, ਕਈ ਵਾਰ ਐਟ ਅ ਟਾਈਮ 'ਤੇ ਬੰਦੇ ਕੋਲ ਇੰਨੇ ਪੈਸੇ ਵੀ ਨਹੀਂ ਹੁੰਦੇ। ਔਰ ਪਾਪਾ ਜਿੱਥੇ ਲੇਬਰਿੰਗ ਦਾ ਕੰਮ ਕਰਦੇ ਆ, ਉੱਥੇ ਆਲਰੇਡੀ ਪਾਪਾ ਮਤਲਬ 15-20 ਹਜ਼ਾਰ ਆਲਰੇਡੀ ਐਡਵਾਂਸ 'ਚ ਹੀ ਫੜੀ ਬੈਠੇ ਆ, ਤਾਂ ਅਗਰ ਮਹੀਨਾ ਹੋਰ ਲਗਾਉਣਗੇ ਫਿਰ ਕਿਤੇ ਜਾ ਕੇ ਉਹ ਕੰਪਲੀਟ ਹੋਣਗੇ ਪੈਸੇ।
ਬਹੁਤ ਔਖਾ ਲੱਗਦਾ ਹੈ ਕਿ ਪੈਸੇ ਮੰਗਣੇ, ਬਹੁਤ ਲਾਈਫ ਦੇ ਨਾਲ ਸਟਰਗਲ ਕਰਨਾ।
ਮੈਮ, ਔਖਾ ਤਾਂ ਲੱਗਦਾ, ਬਟ ਉਹੀ ਚੀਜ਼ ਆ ਕਿ ਸਿਸਟਰ ਦੀ ਜ਼ਿੰਦਗੀ ਬਚਾਉਣ ਲਈ ਇੰਨਾ ਕੁ ਤਾਂ ਕਰਨਾ ਹੀ ਪੈਣਾ। ਆਪਾਂ ਆਪਣੇ ਘਰ ਦਾ ਜੀਅ ਆ, ਹੈ ਨਾ, ਅਤੇ ਉਹਦੇ ਲਈ ਇੰਨਾ ਨਹੀਂ ਕਰਾਂਗੇ ਤਾਂ ਫਿਰ ਕਿਆ ਹੀ ਕਰਾਂਗੇ।
ਜਦੋਂ ਭੈਣ ਡਾਇਲਸਿਸ ਲੱਗਦੇ ਨੇ, ਹਨਾ, ਸੂਈਆਂ ਲੱਗਦੀਆਂ ਨੇ, ਕਿੰਨਾ ਕੁ ਦੇਖ ਕੇ ਦੁੱਖ ਲੱਗਦਾ, ਕਿੰਨਾ ਕੁ ਜਿਹੜੇ ਹੁੰਦੇ ਨਾ ਇੱਕ ਆਤਮਾ ਤੜਪਦੀ ਹੁੰਦੀ ਹੈ, ਕਿੰਨੇ ਕੁ ਜ਼ਿਆਦਾ ਫੀਲ ਹੁੰਦੀ ਉਹ ਚੀਜ਼?
ਮੈਮ, ਇਹ ਮਤਲਬ ਕਦੇ ਉਮੀਦ ਹੀ ਨਹੀਂ ਸੀ ਕੀਤੀ ਵੀ ਅਸੀਂ ਆਪਣੀ ਸਿਸਟਰ ਨੂੰ ਇੱਦਾਂ ਕਦੇ ਇਸ ਹਾਲਤ ਦੇ ਵਿੱਚ ਦੇਖਾਂਗੇ, ਹੈ ਨਾ, ਵੀ ਇਹਨੂੰ ਸੂਈਆਂ ਲੱਗਦੀਆਂ ਦੇਖਣਗੇ ਕਿਤੇ ਨਾ ਕਿਤੇ। ਬਟ ਉਹ ਚੀਜ਼ ਨੂੰ ਦੇਖ ਕੇ ਬੁਰਾ ਬਹੁਤ ਜ਼ਿਆਦਾ ਫੀਲ ਹੁੰਦਾ ਜਦੋਂ ਇਹ ਪੇਨ ਦੇ ਵਿੱਚ ਹੁੰਦੀ ਹੈ, ਕਿਉਂਕਿ ਅਗਰ ਮੈਂ ਘਰ ਦੀ ਗੱਲ ਕਰਾਂ, ਸਭ ਤੋਂ ਜ਼ਿਆਦਾ ਮਤਲਬ ਮੈਂ ਅਤੇ ਮੇਰੀ ਸਿਸਟਰ ਦਾ ਬੌਂਡ ਆ ਘਰ ਦੇ ਵਿੱਚੋਂ। ਮਤਲਬ ਇਹਦੀ ਵੀ ਅਗਰ ਮੈਂ ਗੱਲ ਕਰਾਂ, ਇਹ ਸਭ ਤੋਂ ਜ਼ਿਆਦਾ ਘਰ ਦੇ ਵਿੱਚ ਮੈਨੂੰ ਪਿਆਰ ਕਰਦੀ ਹੈ। ਉਸ ਤੋਂ ਬਾਅਦ ਮੰਮੀ ਪਾਪਾ ਆਉਂਦੇ ਤਾਂ ਸਾਡਾ ਸਿਸਟਰ ਦਾ ਬੌਂਡ ਬਹੁਤ ਵਧੀਆ ਹੈ। ਅਤੇ ਉਹੀ ਚੀਜ਼ ਹੈ ਕਿ ਕਿਤੇ ਨਾ ਕਿਤੇ ਸਭ ਤੋਂ ਵੱਧ ਪਿਆਰ ਕਰਨ ਵਾਲਾ ਜਿਹੜਾ ਸਦੱਸਿਆ, ਉਹਨੂੰ ਦੇਖਦੇ ਹਾਂ ਤਾਂ ਉਹ ਚੀਜ਼ ਫੀਲ ਹੁੰਦੀ ਹੈ ਕਿਤੇ ਨਾ ਕਿਤੇ।
ਭਾਵੁਕ ਹੋ ਰਹੇ ਹੋ।
ਹਾਂਜੀ।
ਇਹ ਤਾਂ ਕਹਿੰਦੇ ਮੈਂ ਤਾਂ ਆਪਣੀ ਜ਼ਿੰਦਗੀ ਤੋਂ ਮਤਲਬ ਉਮੀਦ ਹਾਰ ਚੁੱਕੀ ਹਾਂ, ਮੈਨੂੰ ਨਹੀਂ ਲੱਗਦਾ ਹੁਣ ਮੈਂ ਬਚੂੰਗੀ। ਇਹ ਸੁਣ ਕੇ ਇੱਦਾਂ ਬੋਲਦੇ ਨੇ, ਡਰ ਲੱਗਦਾ?
ਨਹੀਂ ਮੈਮ, ਮਤਲਬ ਮੈਂ ਇਹੋ ਜਿਹੀ ਬੰਦੀ ਹਾਂ, ਸ਼ੁਰੂ ਤੋਂ ਪੋਜ਼ੀਟਿਵ ਰਹਿਣ ਵਾਲੀ ਬੰਦੀ ਹਾਂ, ਔਰ ਸਿਸਟਰ ਵੀ ਮਤਲਬ ਪੋਜ਼ੀਟਿਵ ਰਹਿੰਦੀ ਹੈ। ਕਿਤੇ ਨਾ ਕਿਤੇ ਮੈਂ ਹਿੰਮਤ ਹਾਰ ਜਾਂਦੀ ਹਾਂ ਰਿਪੋਰਟਸ ਨੂੰ ਦੇਖ ਕੇ ਜਾਂ ਜੋ ਡਾਕਟਰਸ ਕਹਿੰਦੇ ਆ ਉਸ ਚੀਜ਼ ਨੂੰ ਦੇਖ ਕੇ ਮੈਂ ਖੁਦ ਹਿੰਮਤ ਹਾਰ ਜਾਂਦੀ ਹਾਂ, ਬਟ ਇਹ ਉਲਟਾ ਮੈਨੂੰ ਮਤਲਬ ਕਿ ਕਿਤੇ ਨਾ ਕਿਤੇ ਉਮੀਦ ਦਿੰਦੀ ਹੈ ਕਿ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਸਭ ਕੁਝ ਸੈੱਟ ਹੋ ਜਾਏਗਾ। ਤਾਂ ਉਹੀ ਚੀਜ਼ ਆ, ਹੁਣ ਉਹ ਉਮੀਦ 100% ਮੈਂ ਆਪਣਾ ਦੇ ਰਹੀ ਹਾਂ ਕਿ ਕਿਤੇ ਨਾ ਕਿਤੇ ਠੀਕ ਹੋ ਜਾਏਗੀ।
ਡਾਇਲਿਸਿਸ ਦੀ ਕਿਡਨੀ ਟ੍ਰਾਂਸਪਲਾਂਟ ਕਰਨ ਲਈ ਕਿਹਾ ਉਹਨਾਂ ਨੇ ਕਿ ਕਿੰਨਾ ਖਰਚਾ ਹੋਊਗਾ, ਕੋਈ ਹੈਗਾ ਵੀ ਘਰ 'ਚ ਵੀ ਇਹਨਾਂ ਨੂੰ ਦੇ ਦੇਵੇ?
ਹਾਂਜੀ ਮੈਮ, ਮਤਲਬ ਕਿਡਨੀ ਟ੍ਰਾਂਸਪਲਾਂਟ ਤਾਂ ਕਰਾਉਣਾ ਹੀ ਪਏਗਾ, ਕਿਉਂਕਿ ਦੇਖੋ ਡਾਇਲਸਿਸ ਪਰਮਾਨੈਂਟ ਇਲਾਜ ਨਹੀਂ ਹੈ।
ਜਿੰਨੇ ਵੀ ਕਿਡਨੀ ਪੇਸ਼ੈਂਟ ਆ, ਉਹਨਾਂ ਨੂੰ ਖੁਦ ਨੂੰ ਵੀ ਪਤਾ ਹੋਊਗਾ ਜਾਂ ਜੋ ਵੀ ਕਿਡਨੀ ਸਪੈਸ਼ਲਿਸਟ ਡਾਕਟਰਸ ਨੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਪੱਕਾ ਹੀ ਕਨਫਰਮ ਆ ਕਿ ਇਹ ਡਾਇਲਸਿਸ ਪਰਮਾਨੈਂਟ ਇਲਾਜ ਨਹੀਂ।
ਹੂੰ।
ਜਿੰਨਾ ਟਾਈਮ ਬੰਦਾ ਨੇ ਜੀਣਾ ਆ ਤਾਂ ਉਹਨੂੰ ਡਾਇਲਸਿਸ ਕਰਾਉਣੀ ਪਏਗੀ। ਪਰਮਾਨੈਂਟ ਇਲਾਜ ਇਹ ਕਹਿ ਰਿਹਾ ਕਿ ਕਿਡਨੀ ਟਰਾਂਸਪਲਾਂਟ ਹੀ ਮਤਲਬ ਇਹਦਾ ਪਰਮਾਨੈਂਟ ਇਲਾਜ ਹੁੰਦਾ ਜਾਂ ਤਾਂ ਘਰ ਦੇ ਵਿੱਚੋਂ ਕੋਈ ਕਿਡਨੀ ਦੇ ਸਕਦਾ ਪਰਸਨ ਜਾਂ ਫਿਰ ਡੋਨਰ ਵਗੈਰਾ।
ਹਾਂ। ਹਾਂ।
ਤਾਂ ਮਤਲਬ ਕਿਡਨੀ ਟਰਾਂਸਪਲਾਂਟ ਦਾ ਉਹ 5, 5.5 ਲੱਖ ਖਰਚਾ ਕਹਿ ਰਿਹਾ।
ਹੂੰ।
ਅਗਰ ਘਰ ਦੇ ਵਿੱਚੋਂ ਦੇ ਦਿੰਦੇ, 3.5 ਲੱਖ ਦਾ ਖਰਚਾ ਕਹਿ ਰਿਹਾ।
3.5?
ਜੀ।
ਤੇ ਕੀ ਲੱਗਦਾ ਵੀ ਕੌਣ ਦਊਗਾ ਇਹਨਾਂ ਨੂੰ?
ਮੈਮ ਹਜੇ ਉਹ ਟਰਾਈ ਚੱਲ ਰਿਹਾ। ਉਹ ਕਹਿ ਰਿਹਾ ਕਿ ਮਤਲਬ ਜਿਹਦਾ ਬਲੱਡ ਗਰੁੱਪ ਮੈਚ ਹੋ ਜਾਂਦਾ ਕਿਡਨੀ ਟਰਾਂਸਪਲਾਂਟ ਦੇ ਲਈ ਬਲੱਡ ਗਰੁੱਪ ਮੈਚ ਹੋਣਾ ਜ਼ਰੂਰੀ ਹੈ, ਤਾਂ ਉਹਦੀ ਟੈਸਟਿੰਗ ਵਗੈਰਾ ਚੱਲ ਰਹੀ ਹੈ।
ਹਾਂ।
ਅਸੀਂ ਸਭ ਪਰਸਨਸ ਆਪਣੇ ਆਪਣੇ ਟੈਸਟ ਵਗੈਰਾ ਕਰਵਾ ਰਹੇ ਹਾਂ।
ਕਰਵਾ ਰਹੇ ਹੋ।
ਜੀ।
ਮਤਲਬ ਉਮੀਦ ਹੈਗੀ ਹੈ ਵੀ ਹਾਂ?
ਹਾਂਜੀ ਮੈਮ, ਅਸੀਂ ਆਪਣਾ 100% ਦੇਣ ਦਾ ਟਰਾਈ ਕਰਦੇ ਹਾਂ। ਉਹੀ ਚੀਜ਼ ਹੈ ਕਿ ਸਿਸਟਰ ਦੀ ਜਾਨ ਤਾਂ ਬਚਾਉਣੀ ਹੈ ਕਿਤੇ ਨਾ ਕਿਤੇ।
ਅੱਛਾ, ਕਿਤੇ ਨਾ ਕਿਤੇ ਸਾਡੇ ਨਾਲ ਬਾਪੂ ਜੀ ਵੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੁੜੀ ਇੰਨੀ ਬਿਮਾਰ ਹੈ, ਰੋ ਰਹੇ ਨੇ ਜਦੋਂ ਇੱਦਾਂ ਦੇ ਹਾਲਾਤ ਦੇਖਦੇ ਹੋ, ਕੀ ਕੀ ਲੱਗਦਾ, ਕਿੱਦਾਂ ਦਾ ਲੱਗਦਾ?
ਸਵਾਦ ਤਾਂ ਲੱਗਦਾ ਜੀ, ਹੁਣ ਕਰੀਏ ਕੀ, ਮਜਬੂਰੀ ਹੈ ਜੀ, ਮਾਰ ਲੈਂਦੀਆਂ ਜੀ। ਕੰਮ ਕਾਰ ਕੀਤਾ ਜੀ ਜਿੰਨਾ ਕੀਤਾ ਜੀ, ਸਾਰਾ ਕਮਾਈ ਕਰਦੇ ਹਾਂ ਜੀ, ਇਹ 'ਤੇ ਲਾਈ ਜਾਂਦੇ ਹਾਂ ਜੀ।
ਬਹੁਤ ਔਖਾ ਹੁੰਦਾ ਹੈ ਜਦੋਂ ਕੁੜੀ ਨੂੰ ਰੋਂਦਾ ਦੇਖਦੇ ਹੋ, ਤੜਫਦਾ ਦੇਖਦੇ ਹੋ?
ਹਾਂਜੀ। ਮਨ ਤਾਂ ਆਪਦਾ ਵੀ ਖਰਾਬ ਹੁੰਦਾ ਜੀ, ਮਨ ਕਿਤੇ ਆਪਦਾ ਖਰਾਬ ਨਹੀਂ ਹੁੰਦਾ, ਧੀ ਪੁੱਤ ਦੀ ਮਾਂ ਨਾਲ ਵਿਆਹੁਣ ਵਾਲੀ ਹੈ।
ਬਿਲਕੁਲ।
ਹਾਂਜੀ।
ਸੁਪਨੇ ਦੇਖੇ ਸੀ ਕਿ ਹਾਂ ਮੈਂ ਵਿਆਹ ਕਰਨਾ ਕੁੜੀ ਦਾ, ਇੰਨੇ ਚਾਵਾਂ ਨਾਲ ਵਿਆਹ ਕਰਨਾ, ਕਿਉਂਕਿ ਜਿਹੜਾ ਵੱਡਾ ਬੱਚਾ ਹੁੰਦਾ ਉਹਦੇ ਬਹੁਤ ਸੁਪਨੇ ਦੇਖੇ ਜਾਂਦੇ ਆ।
ਹਾਂਜੀ, ਸੁਪਨੇ ਤਾਂ ਬਹੁਤ ਸੀਗੇ ਜੀ। ਹੁਣ ਜਿਹੜੀ ਕਮਾਈ ਕਰਦੇ ਹਾਂ, ਕਤਰਦੇ ਸਾਰੇ ਇਹ 'ਤੇ ਲਾਈ ਜਾਂਦੇ, ਇਲਾਜ ਕਰੀ ਜਾਂਦੇ ਇਹਦਾ ਜੀ।
ਅਗਰ ਮਤਲਬ ਕਿ ਸਾਡੀ ਵੀਡੀਓ ਲੋਕਾਂ ਤੱਕ ਪਹੁੰਚ ਰਹੀ ਹੈ, ਠੀਕ ਹੈ, ਤਾਂ ਜੋ ਜੋ ਪਰਸਨ ਸਾਡੀ ਹੈਲਪ ਕਰ ਸਕਦਾ ਵਾ, ਤਾਂ ਉਹਨਾਂ ਨੂੰ ਬੇਨਤੀ ਆ ਕਿ ਸਾਡੀ ਹੈਲਪ ਕੀਤੀ ਜਾਵੇ।
ਹੂੰ।
ਕਿਤੇ ਨਾ ਕਿਤੇ ਅਸੀਂ ਵੀ ਆਪਣੀ ਸਿਸਟਰ ਨੂੰ ਹੱਸਦਾ ਖੇਡਦਾ ਦੇਖਣਾ ਚਾਹੁੰਦੇ ਹਾਂ। ਇੱਕ ਮਾਂ ਆਪਣੇ ਬੱਚੇ ਨੂੰ ਹੱਸਦਾ ਖੇਡਦਾ ਦੇਖਣਾ ਚਾਹੁੰਦੀ ਆ, ਇੱਕ ਪਿਓ ਆਪਣੇ ਬੱਚੇ ਦੀ, ਇੱਕ ਧੀ ਦੀ ਆਪਣੀ ਦੀ ਸ਼ਾਦੀ ਕਰਦੇ ਦੇਖਣਾ ਚਾਹੁੰਦੇ ਹੈ ਨਾ, ਕਿਉਂਕਿ ਸ਼ਾਦੀ ਦੀ ਉਮੀਦ ਬਿਲਕੁਲ ਖਤਮ ਹੋ ਗਈ ਹੈ ਜਦੋਂ ਦਾ ਮਤਲਬ ਇਹਨੂੰ ਕਿਡਨੀ ਦੀ ਦਿੱਕਤ ਆਈ ਹੈ।
ਬਿਲਕੁਲ।
ਤਾਂ ਹਮੇਸ਼ਾ ਘਰਦਿਆਂ ਨੇ ਵੀ ਇਹ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਪਹਿਲਾ ਨੰਬਰ ਮਤਲਬ ਕਿ ਮੇਰਾ ਹੀ ਲੱਗੇਗਾ, ਕਿਉਂਕਿ ਮੈਂ ਦੂਸਰੇ ਨੰਬਰ 'ਤੇ ਆਉਂਦੀ ਹਾਂ ਘਰ ਦੇ ਵਿੱਚੋਂ। ਤਾਂ ਅਸੀਂ ਵੀ ਚਾਹੁੰਦੇ ਹਾਂ, ਮੈਂ ਵੀ ਖੁਦ ਚਾਹੁੰਦੀ ਹਾਂ ਕਿ ਉਹੀ ਚੀਜ਼ ਹੈ, ਸਿਸਟਰ ਦੀ ਸ਼ਾਦੀ ਹੁੰਦੀ ਦੇਖਣਾ ਚਾਹੁੰਦੇ ਹਾਂ, ਅੱਜ ਦਾ ਘਰ ਵਸਿਆ ਦੇਖਣਾ ਚਾਹੁੰਦੇ ਹਾਂ, ਹੱਸਦੀ ਖੇਡਦੀ ਨੂੰ ਦੇਖਣਾ ਚਾਹੁੰਦੇ ਹਾਂ। ਤਾਂ ਜੋ ਜੋ ਵਿਊਵਰਸ ਮਤਲਬ ਕਿ ਸਾਡੀ ਵੀਡੀਓਜ਼ ਦੇਖ ਰਹੇ ਆ, ਤਾਂ ਵੱਧ ਤੋਂ ਵੱਧ ਸਾਡੀ ਹੈਲਪ ਕਰਨ।
ਤੁਸੀਂ ਕੁਝ ਕਹਿਣਾ ਚਾਹੋਗੇ? ਰੋਈ ਜਾ ਰਹੇ ਹੋ ਪੂਰੀ ਵੀਡੀਓ ਦੇ ਵਿੱਚ, ਤੁਸੀਂ ਰੋ ਰੋ ਕੇ ਕੱਢਤਾ, ਕੁਝ ਕਹਿਣਾ ਚਾਹੋਗੇ?
ਤਾਂ ਫਿਰ।
ਹੈਲਪ ਮੰਗਣੀ ਚਾਹੋਗੇ? ਫਿਰ ਰੋ ਕਿਉਂ ਰਹੇ ਹੋ? ਇਹ ਤਾਂ ਕਹਿੰਦੇ ਤੁਸੀਂ ਬਹੁਤ ਸਟਰੋਂਗ ਹੋ, ਅਸੀਂ ਮਤਲਬ ਕਿ ਕਦੇ ਅਸੀਂ ਹਿੰਮਤ ਹਾਰ ਜਾਂਦੇ ਪਰ ਤੁਸੀਂ ਨਹੀਂ ਹਾਰਦੇ, ਤੁਸੀਂ ਰੋ ਕਿਉਂ ਰਹੇ ਹੋ?
ਬਸ ਜਦੋਂ ਗੱਲ ਕਰਦੇ ਆ, ਮੇਰੇ ਸਾਹਮਣੇ ਉਹੀ ਚੀਜ਼ਾਂ ਆ ਜਾਂਦੀਆਂ।
ਉਹੀ ਚੀਜ਼ਾਂ ਆ ਜਾਂਦੀਆਂ ਨੇ। ਠੀਕ ਹੋਣਾ ਚਾਹੁੰਦੇ ਹੋ, ਪਹਿਲਾਂ ਵਾਂਗੂ ਹੋਣਾ ਚਾਹੁੰਦੇ ਹੋ?
ਹਾਂਜੀ।
ਤੇ ਫਿਰ ਅਪੀਲ ਕਰੋ ਕਿ ਹਾਂ ਮੈਨੂੰ ਮੇਰੀ ਮਦਦ ਕਰੋ।
ਜਦੋਂ ਡਾਕਟਰ ਮੂੰਹ ਤੇ ਆਪਣੇ ਜਵਾਬ ਦੇ ਦਿੰਦੇ ਆ ਨਾ, ਫਿਰ ਆਪਾਂ ਨੂੰ ਬਹੁਤ ਫੀਲ ਹੁੰਦਾ ਵੀ ਹਾਂ ਯਾਰ, ਦੁਨੀਆ ਖਤਮ ਹੋ ਗਈ ਆ।
ਹਾਂ। ਪਰ ਨਹੀਂ, ਹਜੇ ਤਾਂ ਦੁਨੀਆ ਦੇਖੀ ਨਹੀਂ, ਹਜੇ ਤਾਂ ਦੇਖਣੀ ਹੈ, ਠੀਕ ਹੋਣਾ ਆ। ਕਿਸੇ ਨਾ ਕਿਸੇ ਨੇ, ਇੰਨੇ ਪਰਿਵਾਰ ਦੇ ਤੁਹਾਡੇ ਜੀ ਨੇ, ਕਿਸੇ ਨਾ ਕਿਸੇ ਨੇ ਕਿਡਨੀ ਦੇ ਹੀ ਦੇਣੀ ਹੈ।
ਹਾਂਜੀ, ਉਹ ਤਾਂ ਪਰਿਵਾਰ ਤਾਂ ਬਹੁਤ ਸਾਥ ਦਿੰਦਾ, ਫੈਮਿਲੀ ਸਭ ਤੋਂ ਵੱਧ ਸਾਥ ਦਿੰਦੀ ਹੈ।
ਅੱਛਾ, ਤੁਸੀਂ ਕੋਈ ਸੁਪਨਾ ਦੇਖਿਆ ਸੀਗਾ ਵੀ ਇਹ ਸੁਪਨਾ ਆ ਪੂਰਾ ਕਰਨਾ ਆ, ਇਹ ਪੜ੍ਹ ਲਿਖ ਕੇ ਇਹ ਚੀਜ਼ ਬਣਨੀ ਹੈ, ਉਹ ਮਨ ਦੇ ਵਿੱਚ ਚਾਅ ਹੀ ਰਹਿ ਗਿਆ ਬਸ?
ਸੁਪਨੇ ਤਾਂ ਛੋਟੇ ਹੁੰਦੇ ਹੀ ਮਰ ਗਏ। ਜਦੋਂ ਛੋਟਾ ਸੀ ਉਦੋਂ ਤੋਂ ਹੀ ਫੇਸ ਕਰ ਰਹੇ ਹਾਂ ਇਹ ਪ੍ਰੋਬਲਮ।
ਤੇ ਹੈਲਪ ਲਈ ਕੁਝ ਕਹਿਣਾ ਚਾਹੋਗੇ?
ਬਸ ਮੈਂ ਇੱਦਾਂ ਹੀ ਕਹਿਣਾ ਚਾਹੂੰਗੀ ਵੀ ਜਿਸ ਬੰਦੇ ਤੱਕ ਮੇਰੀ ਵੀਡੀਓ ਪਹੁੰਚ ਰਹੀ ਆ, ਉਹ ਮੇਰੇ ਪੇਨ ਨੂੰ ਬਰਦਾਸ਼ਤ ਕਰਨ ਦੀ ਸ਼ਮਤਾ ਨਹੀਂ ਰੱਖਦਾ, ਪਰ ਉਹ ਫੀਲ ਤਾਂ ਕਰ ਸਕਦੇ ਆ। ਸ਼ਾਇਦ ਜੋ ਫੀਲ ਕਰੇਗਾ ਉਹ ਹੈਲਪ ਜ਼ਰੂਰ ਕਰ ਦੇਗਾ। ਹਾਂਜੀ।
ਪੂਰਾ ਪਰਿਵਾਰ ਭਾਵੁਕ ਹੋ ਰਿਹਾ, ਪੂਰਾ ਪਰਿਵਾਰ ਦੇ ਅੱਖਾਂ ਦੇ ਵਿੱਚ ਹੰਝੂ ਆ, ਹਰ ਇੱਕ ਅੱਖਾਂ ਨਮ ਨੇ, ਕਿਉਂਕਿ ਘਰ ਦੀ ਵੱਡੀ ਕੁੜੀ ਹੈ। ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਸਾਡੀ ਵੱਡੀ ਕੁੜੀ ਹੋਵੇ ਜਾਂ ਵੱਡਾ ਮੁੰਡਾ ਹੋਵੇ, ਇੱਕ ਰਾਜਾ ਜਾਂ ਰਾਣੀ ਬਣਾ ਕੇ ਜਿਹੜਾ ਹੈ ਰੱਖਿਆ ਜਾਂਦਾ ਹੈ। ਤੇ ਜੇ ਪਰਿਵਾਰ ਦੀ ਗੱਲ ਕਰਾਂ, ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੀਆਂ ਅੱਖਾਂ ਨਮ ਨੇ, ਹਰ ਕਿਸੇ ਦੇ ਅੱਖਾਂ ਦੇ ਵਿੱਚ ਹੰਝੂ ਨੇ। ਜਦੋਂ ਦੀ ਆਪਾਂ ਇੰਟਰਵਿਊ ਕਰਨ ਆਏ ਆ, ਉਦੋਂ ਦੀ ਲਗਾਤਾਰ ਹੀ ਇਹ ਸਾਡੀ ਭੈਣ ਆ ਉਹ ਰੋਈ ਜਾ ਰਹੀ ਹੈ ਤੇ ਸਿਰਫ ਇੱਕੋ ਹੀ ਗੁਹਾਰ ਲਗਾ ਰਹੀ ਹੈ, ਇੱਕੋ ਹੀ ਤੁਹਾਡੇ ਤੋਂ ਇੱਕੋ ਹੀ ਅਪੀਲ ਕਰ ਰਹੀ ਹੈ, ਉਹ ਸਿਰਫ ਔਰ ਸਿਰਫ ਮਦਦ ਦੀ। ਉੱਪਰ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਪਲੀਜ਼ ਇਹਨਾਂ ਦੀ ਹੈਲਪ ਕਰੋ ਤਾਂ ਕਿ ਇਹ ਬਿਲਕੁਲ ਠੀਕ ਹੋ ਜਾਣ ਤੇ ਇਹ ਵੀ ਆਪਣੀ ਜ਼ਿੰਦਗੀ ਜਿਉਣ ਦਾ ਉਨਾ ਕੁ ਹੱਕ ਰੱਖਦੇ ਜਿੰਨੇ ਕੁ ਅਸੀਂ ਰੱਖਦੇ ਆ। ਤੇ ਇਹਨਾਂ ਦੀ ਵੱਧ ਚੜ੍ਹ ਕੇ ਜਿਹੜੀ ਹੈ ਹੈਲਪ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀ ਵੱਧ ਚੜ੍ਹ ਕੇ ਜਿਹੜੀ ਹੈ ਮਦਦ ਹੋ ਸਕੇ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।